ਕਿਹਨਾਂ ਕਾਰਨਾਂ ਕਰਕੇ ਬਾਈਧਾਰ ਦੇ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਦੇ ਸੀ ਈਰਖਾ, ਤੇ ਉਹ ਕਿਹੜੀਆਂ ਦੁਰਲੱਭ ਵਸਤੂਆਂ ਸਨ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕੋਲ ਜਿਹੜੀਆਂ ਉਹ ਬਾਈਧਾਰ ਦੇ ਪਹਾੜੀ ਰਾਜੇ ਪਾਉਣਾ ਚਾਹੁੰਦੇ ਸਨ? ਜੇ ਤੁਹਾਨੂੰ ਨਹੀਂ ਪਤਾ ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਅਸਾਮ ਦੇ ਰਾਜੇ ਰਤਨ ਰਾਏ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਕਿੰਨੀਆਂ ਹੀ ਦੁਰਲੱਭ ਵਸਤੂਆਂ ਭੇਟ ਕੀਤੀਆਂ ਸਨ, ਜਿਵੇਂ ਕਿ ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਸਤਰ, ਇੱਕ ਅਚਰਜ ਚੰਦਨ ਦੀ ਚੌਂਕੀ ਤੇ ਹੋਰ ਕਿੰਨੀਆਂ ਹੀ ਭੇਟਾਵਾਂ। ਆਓ ਪਹਿਲਾਂ ਆਪਾਂ ਜਾਣਾਂਗੇ ਕਿ ਰਤਨ ਰਾਏ ਕੌਣ ਸੀ। ਰਤਨ ਰਾਏ ਦਾ ਜਨਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਨਾਲ ਹੋਇਆ। ਜਦੋਂ ਗੁਰੂ ਤੇਗ ਬਹਾਦਰ ਜੀ ਪੂਰਬ ਦੀ ਯਾਤਰਾ ਸਮੇਂ ਅਸਾਮ ਪਹੁੰਚੇ ਤਾਂ ਇਸ ਦੇ ਪਿਤਾ ਰਾਮ ਰਾਏ ਆਪਣੀ ਪਤਨੀ ਨਾਲ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਆਏ ਕਿ ਸਾਨੂੰ ਔਲਾਦ ਦੀ ਦਾਤ ਬਖਸ਼ੋ, ਘਰ ਵਿੱਚ ਸਭ ਕੁਝ ਹੈ, ਧਨ ਦੌਲਤ ਮਾਲ ਡੰਗਰ ਸਭ ਕੁਝ ਹੈ, ਪਰ ਔਲਾਦ ਦੀ ਕਮੀ ਹੈ। ਤਾਂ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਨਾਲ ਰਤਨ ਰਾਏ ਦਾ ਜਨਮ ਹੋਇਆ। ਰਤਨ ਰਾਏ ਦੇ ਪਿਤਾ ਰਾਮ ਰਾਏ ਜਲਦੀ ਹੀ ਚੜ੍ਹਾਈ ਕਰ ਗਏ। ਜਦੋਂ ਰਤਨ ਰਾਏ ਬਹੁਤ ਛੋਟਾ ਸੀ, ਉਸਦੇ ਪਿਤਾ ਦਾ ਹੱਥ ਉਸਦੇ ਸਿਰ ਉੱਤੋਂ ਉੱਠ ਚੁੱਕਾ ਸੀ, ਪਰ ਉਸਦੇ ਪਿਤਾ ਨੇ ਆਪਣੀ ਰਾਣੀ ਨੂੰ ਅੰਤਮ ਸਮੇਂ ਕਿਹਾ ਸੀ ਕਿ ਜਿਨ੍ਹਾਂ ਦੇ ਬਚਨਾਂ ਨਾਲ ਰਤਨ ਰਾਏ ਦਾ ਜਨਮ ਹੋਇਆ ਹੈ, ਉਹਨਾਂ ਦੇ ਦਰਸ਼ਨਾਂ ਲਈ ਰਤਨ ਰਾਏ ਨੂੰ ਜ਼ਰੂਰ ਲੈ ਕੇ ਜਾਣਾ। ਰਤਨ ਰਾਏ ਦੀ ਮਾਤਾ ਨੇ ਇਹ ਗੱਲ ਨੂੰ ਪੱਲੇ ਬੰਨ੍ਹ ਲਿਆ ਤੇ ਜਦੋਂ ਰਤਨ ਰਾਏ ਵੱਡਾ ਹੋਇਆ ਤਾਂ ਉਸ ਨੂੰ ਉਸ ਦੇ ਜਨਮ ਦੀ ਕਥਾ ਸੁਣਾਈ ਕਿ ਤੇਰਾ ਜਨਮ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਨਾਲ ਹੋਇਆ ਹੈ, ਤੈਨੂੰ ਉਹਨਾਂ ਦੇ ਦਰਸ਼ਨ ਕਰਨ ਜ਼ਰੂਰ ਜਾਣਾ ਚਾਹੀਦਾ ਹੈ। ਤੇ ਉਸ ਸਮੇਂ ਅਜਿਹੀਆਂ ਦੁਰਲੱਭ ਵਸਤੂਆਂ ਉਹਨਾਂ ਨੇ ਭੇਟਾ ਲਈ ਤਿਆਰ ਕੀਤੀਆਂ ਤੇ ਮੰਗਵਾਈਆਂ, ਜਿਨ੍ਹਾਂ ਵਸਤੂਆਂ ਦਾ ਦੂਰ-ਦੂਰ ਦੇ ਰਾਜਾਂ ਤੱਕ ਕੋਈ ਸਾਨੀ ਹੀ ਨਹੀਂ ਸੀ। ਜਦੋਂ ਰਤਨ ਰਾਏ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਲਈ ਆਇਆ ਤਾਂ ਉਸ ਨੂੰ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪਾ ਚੁੱਕੇ ਹਨ। ਤਾਂ ਉਸ ਸਮੇਂ ਉਹਨਾਂ ਦੀ ਗੱਦੀ ਤੇ ਬੈਠੇ ਗੁਰੂ ਗੋਬਿੰਦ ਸਿੰਘ ਜੀ ਦੇ ਉਸਨੇ ਦਰਸ਼ਨ ਕੀਤੇ ਤੇ ਇਹ ਦੁਰਲੱਭ ਵਸਤੂਆਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਭੇਟ ਕੀਤੀਆਂ। ਇਹਨਾਂ ਵਿੱਚੋਂ ਸਭ ਤੋਂ ਕੀਮਤੀ ਤੇ ਦੁਰਲੱਭ ਸੀ ਪ੍ਰਸ਼ਾਦੀ ਹਾਥੀ। ਉਸ ਦੇ ਮੱਥੇ ਤੇ ਇੱਕ ਰੋਟੀ ਦੇ ਗੋਲ ਆਕਾਰ ਦਾ ਨਿਸ਼ਾਨ ਸੀ। ਰੋਟੀ ਨੂੰ ਆਪਾਂ ਪ੍ਰਸ਼ਾਦਾ ਕਿਹਾ ਜਾਂਦਾ ਹੈ, ਜਿਸ ਕਰਕੇ ਇਹਦਾ ਨਾਮ ਪ੍ਰਸ਼ਾਦੀ ਹਾਥੀ ਰੱਖਿਆ ਗਿਆ। ਤੇ ਇੱਕ ਚਿੱਟੀ ਧਾਰੀ ਪਿੱਛੇ ਪੂੰਛ ਵੱਲ ਜਾਂਦੀ ਸੀ ਤੇ ਚਾਰ ਧਾਰੀਆਂ ਪੈਰਾਂ ਵੱਲ ਜਾਂਦੀਆਂ ਸਨ। ਇਹ ਪ੍ਰਸ਼ਾਦੀ ਹਾਥੀ ਸਿਖਲਾਈ ਪ੍ਰਾਪਤ ਸੀ। ਇਹ ਬੜੇ ਪਿਆਰ ਤੇ ਅਦਬ ਨਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੇਵਾ ਕਰਦਾ। ਇਹ ਆਪਣੀ ਸੁੰਡ ਵਿੱਚ ਚੌਰ ਸਾਹਿਬ ਫੜ ਕੇ ਗੁਰੂ ਸਾਹਿਬ ਦੇ ਉੱਤੇ ਚੌਰ ਕਰਦਾ, ਨਾਲ ਹੀ ਆਪਣੀ ਸੁੰਡ ਵਿੱਚ ਪਾਣੀ ਭਰ ਕੇ ਗੁਰੂ ਸਾਹਿਬ ਜੀ ਦੇ ਚਰਨ ਧੋਂਦਾ ਤੇ ਕੱਪੜੇ ਨਾਲ ਸੁਕਾਉਂਦਾ ਵੀ, ਤੇ ਰਾਤ ਨੂੰ ਮਸ਼ਾਲ ਫੜ ਕੇ ਅੱਗੇ ਤੁਰਦਾ ਤਾਂ ਜੋ ਪਿੱਛੇ ਆਉਣ ਵਾਲੇ ਵਹੀਰ ਨੂੰ ਰੋਸ਼ਨੀ ਹੋ ਸਕੇ। ਜਦੋਂ ਗੁਰੂ ਸਾਹਿਬ ਤੀਰ ਚਲਾਉਂਦੇ ਤਾਂ ਇਹ ਬੜੀ ਫੁਰਤੀ ਨਾਲ ਉਹਨਾਂ ਤੀਰਾਂ ਨੂੰ ਲੈ ਕੇ ਆਉਂਦਾ। ਇਸ ਦੇ ਨਾਲ ਹੀ ਭੇਟਾ ਕੀਤਾ ਸੀ ਉਸਨੇ ਪੰਜ ਕਲਾ ਸ਼ਸਤਰ। ਇਹ ਦਿਖਣ ਨੂੰ ਤਾਂ ਕਿਰਪਾਨ ਦੀ ਤਰ੍ਹਾਂ ਲੱਗਦਾ ਸੀ, ਪਰ ਇਹਦੀ ਕਲਾ ਦਬਾਉਣ ਤੇ ਕਦੇ ਇਹ ਨੇਜ਼ੇ ਦਾ ਰੂਪ ਧਾਰਨ ਕਰ ਲੈਂਦਾ ਸੀ, ਕਦੇ ਕਟਾਰ ਦਾ, ਕਦੇ ਬਰਛੇ ਦਾ ਤੇ ਕਦੇ ਪਿਸਤੌਲ ਦਾ।
ਇਸ ਤਰ੍ਹਾਂ ਪੰਜ ਤਰ੍ਹਾਂ ਦੇ ਸ਼ਸਤਰ ਨਿਕਲਦੇ ਸਨ, ਜਿਸ ਕਰਕੇ ਇਸ ਨੂੰ ਪੰਜ ਕਲਾ ਸ਼ਸਤਰ ਕਿਹਾ ਜਾਂਦਾ ਸੀ। ਤੀਜੀ ਦੁਰਲੱਭ ਵਸਤੂ ਸੀ ਉਹ ਇੱਕ ਅਚਰਜ ਚੰਦਨ ਦੀ ਚੌਂਕੀ, ਜਿਹੜੀ ਚੌਪੜ ਦਾ ਵੀ ਰੂਪ ਧਾਰਨ ਕਰ ਲਿਆ ਕਰਦੀ ਸੀ। ਉਹ ਬੈਠਣ ਦੇ ਕੰਮ ਤਾਂ ਆਉਂਦੀ ਹੀ ਸੀ, ਨਾਲ ਦੇ ਨਾਲ ਉਸ ਦੇ ਉੱਪਰ ਚੌਪੜ ਵੀ ਖੇਡੀ ਜਾ ਸਕਦੀ ਸੀ। ਇਸ ਦੇ ਨਾਲ ਹੀ ਰਤਨ ਰਾਏ ਨੇ ਪੰਜ ਘੋੜੇ, ਕਲਗੀ, ਜਿਗਾ ਤੇ ਬੇਸ਼ਕੀਮਤੀ ਵਸਤਰ ਭੇਟ ਕੀਤੇ। ਇਹਨਾਂ ਬੇਸ਼ਕੀਮਤੀ ਵਸਤੂਆਂ ਨੂੰ ਦੇਖ ਕੇ ਬਾਈ ਧਾਰ ਦੇ ਸਾਰੇ ਰਾਜੇ ਈਰਖਾ ਕਰਦੇ ਸਨ, ਕਿਉਂਕਿ ਕਿਸੇ ਦੇ ਰਾਜ ਵਿੱਚ ਰਾਜਾ ਹੋਣ ਦੇ ਬਾਵਜੂਦ ਵੀ ਐਸੀਆਂ ਕੋਈ ਦੁਰਲੱਭ ਵਸਤੂਆਂ ਨਹੀਂ ਸਨ। ਸਭ ਤੋਂ ਵੱਧ ਈਰਖਾ ਕਰਦਾ ਸੀ ਉਸ ਸਮੇਂ ਕਹਿਲੂਰ ਦਾ ਰਾਜਾ, ਰਾਜਾ ਭੀਮ ਚੰਦ। ਉਸ ਨੂੰ ਬਹੁਤ ਜ਼ਿਆਦਾ ਈਰਖਾ ਹੁੰਦੀ ਸੀ। ਉਹ ਚਾਹੁੰਦਾ ਸੀ ਕਿ ਇਹ ਦੁਰਲੱਭ ਵਸਤੂਆਂ ਉਸ ਦੇ ਰਾਜ ਵਿੱਚ ਹੋਣ ਤੇ ਸਾਰੇ ਉਸ ਦੀ ਵਾਹ ਵਾਹ ਤੇ ਪ੍ਰਸ਼ੰਸਾ ਕਰਨ। ਇਹ ਵੀ ਇੱਕ ਕਾਰਨ ਸੀ ਜਿਸ ਕਰਕੇ ਉਸਨੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ ਤੇ ਉਸ ਕਿਲੇ ਨੂੰ ਘੇਰਾ ਪਾਇਆ, ਜਿਸ ਦਾ ਇਤਿਹਾਸ ਅਸੀਂ ਸਾਰੇ ਜਾਣਦੇ ਹਾਂ। ਜਦੋਂ ਦਸ ਲੱਖ ਦੀ ਮੁਗਲ ਫੌਜ ਵੀ ਮੰਗਾਈ ਗਈ ਤੇ ਉਸ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੱਟੋ ਘੱਟ ਸੱਤ ਅੱਠ ਮਹੀਨੇ ਅਜਿਹਾ ਘੇਰਾ ਪਾਇਆ, ਰਾਸ਼ਨ ਬੰਦ ਕੀਤਾ। ਉੱਥੇ ਕਿੰਨੇ ਹੀ ਸਿੰਘ ਸ਼ਹੀਦ ਹੋਏ, ਕਿੰਨੇ ਜੀਵ ਸ਼ਹੀਦ ਹੋਏ। ਉਹਨਾਂ ਵਿੱਚੋਂ ਇੱਕ ਜੀਵ ਸੀ ਇਹ ਪ੍ਰਸ਼ਾਦੀ ਹਾਥੀ, ਜਿਹੜਾ ਭੁੱਖ ਕਾਰਨ ਉੱਥੇ ਸ਼ਹੀਦੀ ਪਾ ਗਿਆ। ਹੁਣ ਮੈਨੂੰ ਦਿਓ ਇਜਾਜ਼ਤ ਤੇ ਇਸ ਤਰ੍ਹਾਂ ਦੀਆਂ ਹੋਰ ਸਿੱਖ ਇਤਿਹਾਸ ਨਾਲ ਜੁੜੀਆਂ ਜਾਣਕਾਰੀਆਂ ਨੂੰ ਜਾਣਨ ਲਈ ਮੇਰੇ ਯਾਨੀ ਹਰਸ਼ੀਨ ਕੌਰ ਦੇ ਨਾਲ ਦੇਖਦੇ ਰਹੋ on air. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।